ਪਿਛਲੇ 2 ਦਿਨਾਂ ਤੋਂ ਮੀਂਹ ਪੈਣ ਕਾਰਨ TarnTaran ਨੇੜਲੇ ਪਿੰਡ ਅਲਾਦੀਨਪੁਰ ਵਿੱਚ ਸੁਰਜੀਤ ਸਿੰਘ ਦੇ ਮਕਾਨ ਦੀ ਛੱਤ ਡਿੱਗ ਗਈ ਹੈ। ਇਸ ਸੰਬੰਧੀ ਮਜ਼ਦੂਰੀ ਦਾ ਕੰਮ ਕਰਦੇ ਸੁਰਜੀਤ ਸਿੰਘ ਤੇ ਉਸ ਦੀ ਪਤਨੀ ਨੇ ਦੱਸਿਆ ਕਿ ਪਿਛਲੇ 2 ਦਿਨ ਤੋਂ ਲਗਾਤਾਰ ਮੀਂਹ ਪੈਣ ਕਾਰਨ ਬੀਤੀ ਰਾਤ ਉਹਨਾਂ ਦੇ ਮਕਾਨ ਦੀ ਛੱਤ ਡਿੱਗ ਗਈ, ਜਿਸ ਕਾਰਨ ਘਰ ਵਿੱਚ ਪਿਆ ਸਾਰਾ ਸਮਾਨ ਨੁਕਸਾਨਿਆ ਗਿਆ ਹੈ। ਸੁਰਜੀਤ ਸਿੰਘ ਨੇ ਦੱਸਿਆ ਕਿ ਉਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲਦਾ ਹੈ, ਪਰ ਘਰ ਦੀ ਛੱਤ ਡਿੱਗਣ ਕਾਰਨ ਉਹ ਸੰਕਟ ਵਿੱਚ ਫਸ ਗਿਆ ਹੈ। ਉਸ ਨੇ ਸਰਕਾਰ ਅਤੇ ਦਾਨੀ ਸੱਜਣਾਂ ਨੂੰ ਆਰਥਿਕ ਸਹਾਇਤਾ ਦੀ ਅਪੀਲ ਕੀਤੀ ਹੈ।
ਤੇ ਪਰਸੋਂ ਰਾਤ ਇਸ ਤਰ੍ਹਾਂ ਮਤਲਬ ਵੀ ਮੈਂ ਕੰਮ ਤੋਂ ਆਇਆ ਸੀਗਾ, ਕੰਮ ਤੋਂ ਆਇਆ ਸਰ ਜੀ, ਤੇ ਉਹ ਮਤਲਬ ਕਿ ਨਹਾ ਕੇ ਤੇ ਮਤਲਬ ਵੀ ਇੱਥੇ ਮੈਂ ਲੰਮੇ ਪੈ ਗਿਆ ਆ, ਤੇ ਰਾਤ 12 ਵੱਜ ਕੇ ਤੇ 20 ਕੁ ਮਿੰਟਾਂ ਦੇ ਸਰ ਜੀ ਮਤਲਬ ਵੀ ਛੱਤ ਗਿਰ ਗਈ ਹੈ ਜੀ, ਤੇ ਮੈਨੂੰ ਪਤਾ ਨਹੀਂ ਲੱਗਾ ਸਰ ਜੀ। ਇੱਕ ਮੈਂ ਤੇ ਇੱਕ ਮੇਰੀ ਵਾਈਫ ਹੈ ਜੀ ਤੇ ਤਿੰਨ ਲੜਕੀਆਂ ਜੀ। ਜਿਹੜਾ ਸਰ ਜੀ ਮਤਲਬ ਵੀ ਕਿਸੇ ਵੇਲੇ ਵਿੱਚੋਂ ਵਿੱਚ ਵਾਰ ਕਿਤੇ ਮਤਲਬ ਵੀ ਇਸ ਤਰ੍ਹਾਂ ਦਿਹਾੜੀ ਦਿਹੂੜੀ ਲਾ ਲਈਦੀ ਹੈ, ਜੇ ਕਦੇ ਮਾੜਾ ਮੋਟਾ ਆਰਾਮ ਹੋਵੇ ਤੇ ਲਾ ਲਈਦੀ ਹੈ, ਨਹੀਂ ਤੇ ਤੁਹਾਡੇ ਸਾਹਮਣੇ ਆ ਸਰ ਜੀ, ਜੋ ਵੀ ਹੈਗਾ, ਜੋ ਵੀ ਸੋਨਾ ਚਾਂਦੀ ਸਭ ਤੇ ਤੁਹਾਡੇ ਸਾਹਮਣੇ ਹੈ। ਵੀ ਮੇਰਾ ਗਰੀਬ ਦਾ ਕਮਰਾ ਪੈ ਜਾਏ ਬਸ, ਹੋਰ ਨਹੀਂ ਗੱਲ। ਇੰਨੀ ਕੁ ਤੁਹਾਡੀ ਮਹਾਰਾਜ ਮਿਹਰਬਾਨੀ ਹੋ ਜਾਏ, ਇੰਨੀ ਕੁ ਮਹਾਰਾਜ ਤੁਹਾਡੀ ਸ਼ਾਬਾਸ਼ੀ ਹੋ ਜਾਏ, ਗਰੀਬ ਦਾ ਮੇਰੇ ਦਾ ਜਿਹੜਾ ਮਾੜਾ ਮੋਟਾ ਹੈਗਾ ਉਹ ਵੀ ਟੁੱਟ ਗਿਆ ਜੀ।
ਮੈਂ ਗੁੱਡੀਆਂ ਲੈ ਕੇ ਬਾਬੇ ਦੇ ਸੁੱਤੀ ਆ ਤੇ ਰਾਤ 12 ਵਜੇ 20 ਮਿੰਟ ਤੇ ਛੱਤ ਗਿਰੀ ਆ ਤੇ 4 ਵਜੇ ਨੂੰ ਅਸੀਂ ਵਿੱਚੋਂ ਕੱਢਿਆ ਵਾ ਤੇ ਗਿਰ ਗਏ। ਮੁੜ ਕੇ ਅਸੀਂ ਕੱਢਿਆ ਇਹਨੂੰ, ਕੱਢ ਕੇ ਫਿਰ ਅਸੀਂ ਉੱਥੇ ਲੈ ਗਏ ਹਾਂ, ਪੱਟੀਆਂ ਪੁੱਟੀਆਂ ਕਰਾਈਆਂ। ਮੁੜ ਕੇ ਦਿਨੇ ਦਿਨੇ 10 ਕੁ ਵਜੇ ਪੱਟੀਆਂ ਕਰਾਈਆਂ ਤੇ ਅਸੀਂ ਮੰਗ ਮੰਗਦੇ ਆ ਵੀ ਸਾਡੀ ਛੱਤ ਵੀ ਪੱਕੀ ਹੋ ਜਾਵੇ, ਲੈਂਟਰ ਪੈ ਜਾਏ, ਕੋਈ ਵੀ ਸਾਡਾ ਮਤਲਬ ਮਸਲਾ ਹੱਲ।